ਕਈ ਧਿਰਾਂ ਅਜਿਹੀਆਂ ਨੇ ਜਿਨ੍ਹਾਂ ਨੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਚੋਣ ਕਮਿਸ਼ਨ ਦੇ, ਉਹਨਾਂ ਦੀ ਮਾਨਤਾ ਰੱਦ ਕੀਤੀ ਗਈ ਹੈ। ਕੁੱਲ ਮਿਲਾ ਕੇ ਤਿੰਨ ਸੌ ਚੌਂਤੀ ਸਿਆਸੀ ਧਿਰਾਂ ਨੇ। ਇਸ ਤੋਂ ਪਹਿਲਾਂ ਵੀ ਕਈਆਂ ਨੂੰ ਨੋਟਿਸ ਵਗੈਰਾ ਕੀਤੇ ਗਏ ਸੀ, ਕਈਆਂ ਦੀ ਮਾਨਤਾ ਰੱਦ ਕਰ ਦਿੱਤੀ ਗਈ ਸੀ।
ਪਾਰਟੀ ਰਜਿਸਟਰਡ ਕਰਾਇਓ, ਇੱਕ ਵਾਰੀ ਰਜਿਸਟ੍ਰੇਸ਼ਨ ਕਰਾਤੀ, ਉਦੋਂ ਬਾਅਦ ਚੋਣ ਕਮਿਸ਼ਨ ਦਾ ਕੰਮ ਹੈ ਕਿ ਤੁਹਾਡੇ ਦਸਤਾਵੇਜ਼ ਸਾਂਭੀ ਜਾਵੇ। ਇਹ ਲੋਕ ਕਈ ਕਈ ਸਾਲ ਮੁੜ ਕੇ ਉਹਨੂੰ ਨਵਿਆਉਣ ਹੀ ਨਹੀਂ ਜਾਂਦੇ। ਇਹਨਾਂ ਤਿੰਨ ਸੌ ਚੌਂਤੀ ਰਾਜਸੀ ਪਾਰਟੀਆਂ ਦੀ ਮਾਨਤਾ ਮੁਕੰਮਲ ਤੌਰ ਦੇ ਉੱਤੇ ਰੱਦ ਕਰ ਦਿੱਤੀ ਹੈ।
ਵੱਖ-ਵੱਖ ਸਿਆਸੀ ਧਿਰਾਂ ਹੁੰਦੀਆਂ ਨੇ ਜੀ, ਕਈ ਰਜਿਸਟਰਡ ਹੁੰਦੀਆਂ ਨੇ, ਕਈ ਰਜਿਸਟਰਡ ਹੋ ਕੇ ਵੀ ਜਿਹੜੀਆਂ ਆਪਣੇ ਆਪ ਨੂੰ ਨਿਯਮਾਂ ਦੇ ਮੁਤਾਬਕ ਨਹੀਂ ਰੱਖ ਸਕਦੀਆਂ। ਚੋਣ ਕਮਿਸ਼ਨ ਦੇ ਕੋਲ ਇਹਨਾਂ ਦਾ ਸਾਰਾ ਡੇਟਾ ਵਗੈਰਾ ਹੁੰਦਾ ਹੈ। ਤਾਂ ਇਸ ਦੇ ਚੱਲਦਿਆਂ ਕਈ ਧਿਰਾਂ ਅਜਿਹੀਆਂ ਨੇ ਜਿਨ੍ਹਾਂ ਨੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਚੋਣ ਕਮਿਸ਼ਨ ਦੇ, ਉਹਨਾਂ ਦੀ ਮਾਨਤਾ ਰੱਦ ਕੀਤੀ ਗਈ ਹੈ। ਕੁੱਲ ਮਿਲਾ ਕੇ ਤਿੰਨ ਸੌ ਚੌਂਤੀ ਸਿਆਸੀ ਧਿਰਾਂ ਨੇ। ਇਸ ਤੋਂ ਪਹਿਲਾਂ ਵੀ ਕਈਆਂ ਨੂੰ ਨੋਟਿਸ ਵਗੈਰਾ ਕੀਤੇ ਗਏ ਸੀ, ਕਈਆਂ ਦੀ ਮਾਨਤਾ ਰੱਦ ਕਰ ਦਿੱਤੀ ਗਈ ਸੀ। ਇਹ ਕੁਝ ਇਹਨਾਂ ਦੇ ਵਿੱਚ ਖੇਤਰੀ ਪਾਰਟੀ ਹੁੰਦੀਆਂ ਨੇ, ਕੁਝ ਜਿਹੜੇ ਨਵੇਂ ਬਣੇ ਦਲ ਹੁੰਦੇ ਨੇ, ਤਾਂ ਕਾਫੀ ਕੁਝ ਇਕੱਠਾ ਚੱਲਦਾ ਰਹਿੰਦਾ ਹੈ। ਤੇ ਪਰ ਚੋਣ ਕਮਿਸ਼ਨ ਦੇ ਜਿਹੜੇ ਨਿਯਮ ਨੇ ਉਹਨਾਂ ਦੇ ਉੱਤੇ ਜਿਹੜਾ ਨਹੀਂ ਖਰਾ ਉਤਰਦਾ, ਉਹਨਾਂ ਨੂੰ ਫਿਰ ਅਜਿਹੀਆਂ ਕਾਰਵਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਚੋਣ ਕਮਿਸ਼ਨ ਨੇ ਇਹਦੇ ਵਿੱਚ ਵਿਸਥਾਰ ਦੇ ਵਿੱਚ ਜਾਣਕਾਰੀ ਜਾਰੀ ਕੀਤੀ ਹੈ। ਕਈ ਵਾਰੀ ਧਰਮਿੰਦਰ ਸਿੰਘ ਹੁੰਦਾ ਇਸ ਤਰ੍ਹਾਂ, ਪਾਰਟੀ ਰਜਿਸਟਰਡ ਕਰਾਇਓ, ਇੱਕ ਵਾਰੀ ਰਜਿਸਟ੍ਰੇਸ਼ਨ ਕਰਾਤੀ, ਉਦੋਂ ਬਾਅਦ ਚੋਣ ਕਮਿਸ਼ਨ ਦਾ ਕੰਮ ਹੈ ਕਿ ਤੁਹਾਡੇ ਦਸਤਾਵੇਜ਼ ਸਾਂਭੀ ਜਾਵੇ।
ਹੂੰ
ਇਹ ਲੋਕ ਕਈ ਕਈ ਸਾਲ ਮੁੜ ਕੇ ਉਹਨੂੰ ਨਵਿਆਉਣ ਹੀ ਨਹੀਂ ਜਾਂਦੇ ਤੇ ਨਾ ਹੀ ਚੋਣ ਲੜਦੇ ਆ। ਠੀਕ ਹੈ, ਖੜੇ ਆ ਮੈਦਾਨ 'ਚ ਖੜੇ ਆ। ਚੋਣ ਕਮਿਸ਼ਨ ਨੇ ਪਿਛਲੇ ਸਮੇਂ ਦੇ ਦੌਰਾਨ ਦੇਖਿਆ ਕਿ ਆ ਬਹੁਤ ਸਾਰੀਆਂ ਪਾਰਟੀਆਂ ਤਾਂ ਉਹ ਨੇ ਜਿਹੜੀਆਂ ਮੁੜ ਕੇ ਕਦੇ ਰੜਕੀਆਂ ਹੀ ਨਹੀਂ, ਇਹਨਾਂ ਦੀ ਕੋਈ ਗੱਲ ਹੀ ਨਹੀਂ ਹੋਈ। ਤਾਂ ਚੋਣ ਕਮਿਸ਼ਨ ਨੇ ਇਹਨਾਂ ਤਿੰਨ ਸੌ ਚੌਂਤੀ ਰਾਜਸੀ ਪਾਰਟੀਆਂ ਦੀ ਮਾਨਤਾ ਮੁਕੰਮਲ ਤੌਰ ਦੇ ਉੱਤੇ ਰੱਦ ਕਰ ਦਿੱਤੀ ਹੈ। ਧਰਮਿੰਦਰ ਜੀ,
ਹੂੰ
ਇਹ ਬਿਨਾਂ ਮਤਲਬ ਦਾ ਬੋਝ ਬਣੀਆਂ ਹੋਈਆਂ ਸੀ। ਮੈਂ ਸਮਝਦਾ ਜੇ ਕਿ ਚੋਣ ਕਮਿਸ਼ਨ ਨੇ ਫੈਸਲਾ ਕੀਤਾ, ਬਿਲਕੁਲ ਦਰੁਸਤ ਕੀਤਾ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਇਸ ਤੋਂ ਪਹਿਲਾਂ ਵੀ ਕਈ ਵਾਰ ਕਾਰਵਾਈਆਂ ਹੋ ਚੁੱਕੀਆਂ ਨੇ, ਕਈ ਪਾਰਟੀਆਂ ਦੀ ਮਾਨਤਾ ਰੱਦ ਕੀਤੀ ਗਈ ਸੀ, ਕਈ ਆਪਣੇ ਆਪ ਨੂੰ ਸਥਾਪਿਤ ਕਰ ਲੈਂਦੀਆਂ ਨੇ, ਕਈਆਂ ਦਾ ਜਿਹੜਾ ਵੋਟ ਬੈਂਕ ਵਗੈਰਾ ਉਹ ਨਿਯਮਾਂ ਦੇ ਮੁਤਾਬਕ ਨਹੀਂ ਬਣ ਪਾਉਂਦਾ, ਉਹ ਆਪਣੇ ਆਪਣੇ ਜਿਹੜੇ ਉਮੀਦਵਾਰ ਨੇ ਉਹ ਚੋਣ ਮੈਦਾਨ 'ਚ ਉਤਾਰਦੀਆਂ ਨੇ, ਤੇ ਕਈ ਤਾਂ ਚੋਣਾਂ ਲੜਦੀਆਂ ਹੀ ਨਹੀਂ, ਰਜਿਸਟ੍ਰੇਸ਼ਨ ਤੋਂ ਬਾਅਦ ਦੇ ਵਿੱਚ ਇੱਕ ਮਾਨਤਾ ਲੈ ਕੇ ਕਿ ਅਸੀਂ ਰਜਿਸਟਰਡ ਹਾਂ, ਤੇ ਉਦੋਂ ਬਾਅਦ ਦੇ ਵਿੱਚ ਵੈਸੇ ਆਪਣੀਆਂ ਸਰਗਰਮੀਆਂ ਕਰੀ ਜਾਂਦੇ ਨੇ, ਕਦੇ ਕਿਸੇ ਨੂੰ ਸਪੋਰਟ ਕਰਤੀ, ਕਦੇ ਕਿਸੇ ਪਾਸੇ ਵਰਕਰ ਚਲੇ ਗਏ, ਪਰ ਆਪਣੇ ਆਪ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਤਾਂ ਉਹਨਾਂ ਦੇ ਉੱਤੇ ਇਹ ਗਾਜ਼ ਡਿੱਗਦੀ ਹੋਈ ਨਜ਼ਰ ਆ ਰਹੀ ਹੈ। ਅੱਜ ਨਹੀਂ, ਇਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਅਜਿਹਾ ਹੀ ਸਾਹਮਣੇ ਆਇਆ ਸੀ, ਕਈਆਂ ਨੂੰ ਨੋਟਿਸ ਤੱਕ ਦੇ ਦਿੱਤੇ ਗਏ ਸੀ ਤੇ ਉਹਦੇ ਵਿੱਚ ਜਿਹੜੀਆਂ ਵੱਧ ਪਾਰਟੀਆਂ ਸੀ ਉਹ ਇੱਧਰਲੇ ਪਾਸੇ ਦੀਆਂ ਸੀਗੀਆਂ, ਪੰਜਾਬ ਨੂੰ ਛੱਡ ਕੇ, ਹਰਿਆਣੇ ਨੂੰ ਛੱਡ ਕੇ ਬਾਕੀ ਜਿਹੜੇ ਸੂਬੇ ਸੀਗੇ ਜਿਹੜੇ ਜ਼ਿਆਦਾ ਐਕਟਿਵ ਰਹਿੰਦੇ ਨੇ ਰਾਜਨੀਤੀ ਦੇ ਵਿੱਚ, ਉਹਨਾਂ ਦੀਆਂ ਸੀਗੀਆਂ।